ਪ੍ਰਭ ਤੇ ਜਨ ਜਾਨੀਜੈ, ਜਨ ਤੇ ਸੁਆਮੀ। ਪ੍ਰਭੂ ਤੋਂ ਪਤਾ ਲੱਗਦਾ ਇਹਦਾ ਸੇਵਕ ਕਿੱਦਾਂ ਦਾ ਹੋਵੇਗਾ, ਸੇਵਕ ਤੋਂ ਪਤਾ ਲੱਗਦਾ ਇਹਦਾ ਰੱਬ ਕਿੱਦਾਂ ਦਾ ਹੋਵੇਗਾ, ਪ੍ਰਭੂ ਕਿੱਦਾਂ ਦਾ ਹੋਵੇਗਾ। ਹੁਣ ਧਿਆਨ ਦਿਓ, ਬਹੁਤ ਧਿਆਨ ਵਾਲੀ ਗੱਲ ਹੈ। ਅੱਜ ਨਾ ਇਹੋ ਜਿਹਾ ਮਾਹੌਲ ਸਿਰਜ ਦਿੱਤਾ ਗਿਆ, ਅਸੀਂ ਉਹਦੇ ਵਿੱਚ ਹੀ ਬਹਿ ਗਏ, ਉਹਦੇ ਵਿੱਚ ਬਹਿ ਗਏ। ਸਾਨੂੰ ਰੱਬ ਦੇ ਪਿਆਰਿਆਂ ਨੇ, ਗੁਰੂ ਦੇ ਪਿਆਰਿਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੋੜਿਆ। ਜਦੋਂ ਅਸੀਂ ਇਸ ਗੱਲ ਨੂੰ ਧਿਆਨ ਵਿੱਚ ਨਾ ਰੱਖਿਆ, ਅਸੀਂ ਭਟਕ ਗਏ। ਹੁਣ ਧਿਆਨ ਮਾਰਨਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਬੜੇ ਮਹਾਨ ਗੁਰਸਿੱਖ, ਗੁਰੂ ਪ੍ਰਤੀ ਪਿਆਰ, ਗੁਰੂ ਪ੍ਰਤੀ ਸਤਿਕਾਰ, ਗੁਰੂ ਦੀ ਬਾਣੀ ਦੀ ਕਿੱਡੀ ਉੱਚੀ ਵਿਚਾਰ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਇੰਨਾ ਪਿਆਰ ਕਰਦੇ, ਬਾਣੀ ਨਾਲ ਇੰਨਾ ਪਿਆਰ, ਚਾਰ ਬੀੜਾਂ ਆਪਣੇ ਹੱਥ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀਆਂ ਲਿਖੀਆਂ, ਚਾਰ ਬੀੜਾਂ, ਔਰ ਸਿਰ ਕਿੱਥੇ ਝੁਕਾਇਆ? ਧਿਆਨ ਮਾਰਿਓ। ਅੰਮ੍ਰਿਤ ਦੀ ਦਾਤ ਲਈ, ਅੰਮ੍ਰਿਤ ਦੀ ਦਾਤ ਲੈ ਕੇ ਗੱਲ ਸਮਝ ਵਿੱਚ ਆ ਗਈ ਗੁਰੂ ਗ੍ਰੰਥ ਸਾਹਿਬ। ਤੇ ਤੁਸੀਂ ਧਿਆਨ ਮਾਰਿਓ, ਇਤਿਹਾਸ ਕੀ ਕਹਿੰਦਾ ਹੈ, ਜਦੋਂ ਅਖੀਰਲੀ ਜੰਗ ਹੋਈ ਨਾ ਜ਼ਿੰਦਗੀ ਦੀ, ਸਿਰ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਭੇਟਾ ਕੀਤਾ, ਕਿਤੇ ਹੋਰ ਨਹੀਂ। ਇੰਨਾ ਪਿਆਰ ਗੁਰੂ ਗ੍ਰੰਥ ਸਾਹਿਬ ਦੇ ਨਾਲ, ਇੰਨੀ ਵਿਚਾਰ ਗੁਰੂ ਗ੍ਰੰਥ ਸਾਹਿਬ ਜੀ ਦੀ, ਏਡਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਜੀ ਦਾ। ਪਰ ਅੱਜ ਤੁਸੀਂ ਵੇਖੋ, ਧੰਨ ਧੰਨ ਬਾਬਾ ਦੀਪ ਸਿੰਘ ਕਹਿਣ ਵਾਲਿਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਕਹਿਣ ਵਾਲਿਆਂ ਨੇ ਨਾ ਤੇ ਵਿਚਾਰ ਧੰਨ ਬਾਬਾ ਦੀਪ ਸਿੰਘ ਵਰਗੇ ਬਣਾਏ, ਨਾ ਕਿਰਦਾਰ ਧੰਨ ਬਾਬਾ ਦੀਪ ਸਿੰਘ ਵਰਗਾ ਬਣਾਇਆ, ਔਰ ਨਾ ਆਪਣਾ ਦੀਦਾਰ ਸਰੂਪ ਧੰਨ ਬਾਬਾ ਦੀਪ ਸਿੰਘ ਵਰਗਾ ਬਣਾਇਆ, ਔਰ ਨਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਪ੍ਰਤੀ ਸਤਿਕਾਰ ਧੰਨ ਬਾਬਾ ਦੀਪ ਸਿੰਘ ਵਰਗਾ ਬਣਾਇਆ। ਪਤਾ ਕੀ ਕੀਤਾ?
ਪਹਿਲਾਂ ਤੇ ਗੱਲ ਚੁਪਹਿਰਿਆਂ ਤੋਂ ਸ਼ੁਰੂ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਬਣਾ ਕੇ ਬੈਠ ਗਏ। ਧਿਆਨ ਮਾਰਿਓ ਜਿਹੜੀ ਮੈਂ ਗੱਲ ਕਹਿਣੀ। ਫਿਰ ਘਰਾਂ ਦੇ ਵਿੱਚ ਤਸਵੀਰਾਂ ਆਈਆਂ, ਫਿਰ ਉਹ ਤੇ ਜੋਤਾਂ ਲੱਗੀਆਂ। ਹੁਣ ਪਤਾ ਕੀ ਕੀਤਾ ਲੋਕਾਂ ਨੇ? ਇੱਕ ਪਿੰਡ ਹੈ ਰਾਮੂਵਾਲ, ਉੱਥੇ ਧੰਨ ਬਾਬਾ ਦੀਪ ਸਿੰਘ ਦੀ ਵੱਡੀ ਸਾਰੀ ਮੂਰਤੀ ਬਣਾ ਕੇ ਨਾ, ਤਿੰਨ ਗੁਰਦੁਆਰੇ ਨੇ ਉਸ ਨਗਰ 'ਚ, ਗੁਰੂ ਗ੍ਰੰਥ ਸਾਹਿਬ ਦੇ ਵੱਲ ਪਿੱਠ ਕਰਕੇ ਉਸ ਮੂਰਤੀ ਦੇ ਕੋਲ ਆ ਕੇ ਜੋਤਾਂ ਜਗਾਈਆਂ, ਉੱਥੇ ਲਿਆ ਕੇ ਗੋਲਕ ਰੱਖੀ ਤੇ ਆ ਕੇ ਮੱਥੇ ਟੇਕਣੇ ਸ਼ੁਰੂ ਕਰ ਦਿੱਤੇ, ਮੂਰਤੀ ਪੂਜਾ ਸ਼ੁਰੂ ਕਰ ਦਿੱਤੀ ਬਾਬਾ ਦੀਪ ਸਿੰਘ ਦੇ ਨਾਂ ਤੇ। ਅਸੀਂ ਕਿੱਥੇ ਬਖਸ਼ੇ ਜਾਵਾਂਗੇ ਬਈ? ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਬਾਬਾ ਦੀਪ ਸਿੰਘ ਦਾ ਕਿੰਨਾ ਪਿਆਰ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕਿੰਨਾ ਸਤਿਕਾਰ। ਬਾਬਾ ਦੀਪ ਸਿੰਘ ਨੇ ਤੇ ਆਪਣਾ ਸਿਰ ਭੇਟਾ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਇੱਕ ਹੋਕਾ ਦਿੱਤਾ ਸੀ, ਉਹ ਸਿੱਖਾ ਤੇਰਾ ਸਿਰ ਭਾਵੇਂ ਵੱਢਿਆ ਜਾਵੇ ਪਰ ਸਿਰ ਡਿੱਗਣਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਚਾਹੀਦਾ। ਪਰ ਅੱਜ ਤੁਸੀਂ ਵੇਖੋ, ਅਸੀਂ ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ ਕਹਿ ਕੇ ਉਹਨਾਂ ਦੇ ਵਿਚਾਰਾਂ ਦੇ ਕਾਤਲ ਨਹੀਂ ਬਣ ਗਏ, ਉਹਨਾਂ ਦੇ ਵਿਚਾਰਾਂ ਦੇ ਵਿਰੋਧੀ ਨਹੀਂ ਬਣ ਗਏ। ਅੱਜ ਹਾਲਾਤ ਵੇਖੋ ਕਿਦਾਂ ਦੇ ਨੇ। ਅਸੀਂ ਧੰਨ ਬਾਬਾ ਦੀਪ ਸਿੰਘ ਨੂੰ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਬਣਾ ਕੇ ਦੁਨੀਆ ਵਿੱਚ ਪ੍ਰਗਟ ਕਰਨ ਲੱਗ ਪਏ। ਕਿੱਥੇ ਬਖਸ਼ੇ ਜਾਵਾਂਗੇ ਬਈ? ਕਿੱਥੇ ਬਖਸ਼ੇ ਜਾਵਾਂਗੇ? ਉਹ ਧੰਨ ਬਾਬਾ ਦੀਪ ਸਿੰਘ ਦੇ ਜੇ ਕਿਤੇ ਆਪਣੇ ਜੀਵਨ ਵਿੱਚ ਵਿਚਾਰਾਂ ਨੂੰ ਪੜ੍ਹੀਏ, ਉਹਨਾਂ ਤੇ ਹੋਕਾ ਦਿੱਤਾ ਹੈ, ਮੇਰਾ ਸਿਰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਝੁਕੇਗਾ, ਕਿਤੇ ਹੋਰ ਨਹੀਂ। ਤੇ ਜੇ ਅਸੀਂ ਧੰਨ ਬਾਬਾ ਦੀਪ ਸਿੰਘ ਦੇ ਵੱਲ ਧਿਆਨ ਜੋੜੀਏ, ਫਿਰ ਪਤਾ ਹੋਣਾ ਚਾਹੀਦਾ ਸੀ ਮੈਂ ਵੀ ਧੰਨ ਬਾਬਾ ਦੀਪ ਸਿੰਘ ਵਾਂਗ ਆਪਣਾ ਸਿਰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਝੁਕਾਉਣਾ ਹੈ। ਮੈਂ ਮਰ ਤੇ ਜਾਵਾਂਗਾ ਪਰ ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਟੁੱਟ ਕੇ ਕਿਸੇ ਹੋਰ ਪਾਸੇ ਨਹੀਂ ਭਟਕਾਂਗਾ। ਅੱਜ ਹਾਲਾਤ ਏਡੇ ਭਿਆਨਕ, ਮੂਰਖਤਾ ਦੇਖੋ। ਧੰਨ ਬਾਬਾ ਦੀਪ ਸਿੰਘ ਵਰਗੇ ਸੂਰਮੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਤੇ ਅੱਜ ਅਸੀਂ ਉਹਨਾਂ ਦੇ ਨਾਮ ਤੇ ਇਹੋ ਜਿਹਾ ਪਖੰਡ ਚਲਾਇਆ, ਇਹੋ ਜਿਹਾ ਭਰਮ ਫੈਲਾਇਆ, ਨਤੀਜੇ ਵੇਖੋ ਕੀ ਨਿਕਲਦੇ ਨੇ। ਨਤੀਜੇ ਕੀ ਨਿਕਲੇ?
ਗੁਰੂ ਗ੍ਰੰਥ ਸਾਹਿਬ ਦਾ ਦਰ ਛੱਡ ਕੇ, ਗੁਰੂ ਗ੍ਰੰਥ ਸਾਹਿਬ ਦੀ ਗੋਦ ਛੱਡ ਕੇ ਮੂਰਤੀ ਦੀ ਗੋਦ ਵਿੱਚ ਬਹਿਣ ਲੱਗ ਪਏ ਲੋਕ, ਮੂਰਤੀ ਪੂਜਾ ਕਰਨ ਲੱਗ ਪਏ। ਆਹ ਤਾਜ਼ੀ ਘਟਨਾ ਜੀ ਰਾਮੂਵਾਲ ਦੀ, ਏਡੀ ਵੱਡੀ ਮੂਰਤੀ ਲਾਈ ਤੇ ਫਿਰ ਬੀਬੀਆਂ ਘਰੋਂ ਘਿਓ ਚੁੱਕੀ ਆਉਂਦੀਆਂ ਨੇ, ਉਸ ਮੂਰਤੀ ਦੇ ਅੱਗੇ ਜੋਤ ਜਗਾਉਂਦੀਆਂ, ਗੋਲਕ ਵਿੱਚ ਪੈਸੇ ਪਾਉਂਦੀਆਂ ਤੇ ਉੱਥੇ ਅੱਖਾਂ ਮੀਚ ਕੇ ਸਮਾਧੀ ਲਾ ਕੇ ਮੂਰਤੀ ਦੇ ਅੱਗੇ ਬਹਿ ਗਈਆਂ। ਕਿ ਧੰਨ ਬਾਬਾ ਦੀਪ ਸਿੰਘ ਨੇ ਆਹ ਕੁਝ ਦੱਸਿਆ ਸੀ ਵੀ ਇਦਾਂ ਕਰੋ? ਕਿਉਂਕਿ ਭਰਮ ਸੀ। ਪਹਿਲਾਂ ਮਾਤਾ ਕੌਲਾਂ ਦਾ ਨਾਮ ਵਰਤਿਆ, ਫਿਰ ਫਤਵਾ ਜਾਰੀ ਹੋ ਗਿਆ, ਮਾਤਾ ਕਿਉਂ ਕਹਿੰਦੇ ਹੋ, ਬੀਬੀ ਕੌਲਾਂ ਕਹੋ। ਫਿਰ ਬੀਬੀ ਕੌਲਾਂ ਵਾਲਾ ਕੰਮ ਨਹੀਂ ਚੱਲਿਆ, ਕਹਿੰਦੇ ਹੁਣ ਬਾਬਾ ਦੀਪ ਸਿੰਘ ਦੇ ਨਾਂ ਤੇ ਚਲਾਓ। ਇਹ ਹਕੀਕਤ ਹੈ। ਸਾਡਾ ਕੰਮ ਹੈ ਭਾਈ ਹੋਕਾ ਦੇਣਾ। ਜਦੋਂ ਸਿੱਖ ਕੌਮ ਨੂੰ ਕੋਈ ਕੁਰਾਹੇ ਪਾਉਂਦਾ ਹੈ ਤੇ ਅਸੀਂ ਗੁਰੂ ਘਰ ਦੇ ਕੁੱਤੇ ਹਾਂ, ਕੁੱਕਰ ਹਾਂ, ਸਾਡਾ ਭੌਂਕਣਾ ਫਰਜ਼ ਹੈ। ਅਸੀਂ ਤੇ ਦੱਸਾਂਗੇ ਵੀ ਭਾਈ ਧੰਨ ਬਾਬਾ ਦੀਪ ਸਿੰਘ ਬੜੇ ਮਹਾਨ ਯੋਧੇ ਨੇ, ਬੜੀ ਮਹਾਨ ਕਰਨੀ ਹੈ, ਪਰ ਉਹ ਇਹ ਨਹੀਂ ਕਹਿ ਕੇ ਗਏ ਮੇਰੀ ਪੂਜਾ ਕਰੋ, ਮੇਰੀਆਂ ਫੋਟੋਆਂ ਬਣਾ ਕੇ ਜੋਤਾਂ ਜਗਾਓ, ਮੂਰਤੀਆਂ ਬਣਾ ਕੇ ਮੇਰੀ ਪੂਜਾ ਕਰੋ। ਧੰਨ ਬਾਬਾ ਦੀਪ ਸਿੰਘ ਦੀ ਖੁਸ਼ੀ ਲੈਣੀ ਹੈ ਨਾ, ਫਿਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜੋ। ਧੰਨ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਇੰਨਾ ਹੋਵੇ, ਸਿਰ ਵੱਢਿਆ ਜਾਵੇ ਪਰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਝੁਕੇ ਹੋਈਏ। ਅੱਜ ਸਾਡੇ ਘਰ ਘਰ ਦੇ ਵਿੱਚ ਮੂਰਤੀ, ਪਹਿਲਾਂ ਤਸਵੀਰ ਦੀ ਪੂਜਾ, ਹੁਣ ਮੂਰਤੀ, ਤੇ ਬਾਅਦ ਵਿੱਚ ਮੰਦਰ ਬਣ ਜਾਣਾ ਲੋ। ਤੇ ਸਾਡੇ ਕੌਮ ਦੇ ਜਿਹੜੇ ਆਗੂ ਨੇ ਨਾ, ਉਹ ਜਾਗਦੇ ਉਦੋਂ ਨੇ ਜਦੋਂ ਚਾਰੇ ਪਾਸੇ ਪਖੰਡ ਫੈਲ ਜਾਂਦਾ, ਚਾਰੇ ਪਾਸੇ ਪਖੰਡ ਫੈਲ ਜਾਂਦਾ ਜਦੋਂ, ਫਿਰ ਜਾਗਦੇ ਨੇ ਉਹ। ਥੋੜੇ ਦਿਨਾਂ ਵਿੱਚ ਹੀ ਬਾਅਦ ਚ ਹੀ ਤੁਸੀਂ ਦੇਖ ਲਿਓ, ਕੋਈ ਜਥੇਦਾਰਾਂ ਵੱਲੋਂ ਵੀ ਹੁਕਮਨਾਮਾ ਆਊਗਾ ਵੀ ਨਹੀਂ ਬਈ ਆਹ ਕੰਮ ਨਹੀਂ ਕਰਨਾ, ਮੂਰਤੀ ਨਹੀਂ ਪੂਜਾ ਕਰਨੀ। ਵੀ ਰੋਕਿਆ ਕਿਉਂ ਨਹੀਂ ਪਹਿਲਾਂ? ਏਡਾ ਵੱਡਾ ਤੁਹਾਡੇ ਨੇੜੇ ਚੱਲਦਾ ਪਿਆ ਇਹ ਭਰਮ, ਕਿਉਂ ਨਹੀਂ ਰੋਕਿਆ? ਫਿਰ ਪਹਿਲਾਂ ਚੁਪਹਿਰਾ ਸੀ, ਫਿਰ ਕਹਿੰਦੇ ਚੁਪਹਿਰਾ ਸਾਹਿਬ, ਤੇ ਨਿਤਨੇਮ ਦੇ ਗੁਟਕੇ ਪਾਸੇ ਕਰ ਦਿੱਤੇ, ਹੁਣ ਕਹਿੰਦੇ ਚੁਪਹਿਰਾ ਸਾਹਿਬ ਦੇ ਗੁਟਕੇ ਪੜੋ। ਹਾਲਾਤ ਇੱਥੋਂ ਤੱਕ ਆ ਗਏ। ਪਹਿਲਾਂ ਦੁੱਖ ਭੰਜਨੀ, ਫਿਰ ਸੰਕਟ ਮੋਚਨ ਗੁਟਕਾ, ਹੁਣ ਚੁਪਹਿਰਾ ਸਾਹਿਬ ਦਾ ਗੁਟਕਾ। ਕਿੱਥੇ ਬਖਸ਼ੇ ਜਾਵਾਂਗੇ ਅਸੀਂ? ਅਸੀਂ ਗੁਰੂ ਦੀ ਬਾਣੀ ਵਿੱਚ ਵੰਡੀਆਂ ਪਾ ਦਿੱਤੀਆਂ। ਨਹੀਂ ਤੇ ਸਤਿਗੁਰੂ ਜੀ ਨੇ ਏਡਾ ਵੱਡਾ ਪ੍ਰਮਾਣ ਦਿੱਤਾ ਹੈ, ਭਾਈ ਬਾਣੀ ਕੋਈ ਵੀ ਪੜ੍ਹ, ਦੂਖ ਰੋਗ ਸੰਤਾਪ ਉਤਰੈ ਸੁਣੀ ਸੱਚੀ ਬਾਣੀ। ਕਿਸ ਬਾਣੀ ਦਾ ਨਾਮ ਲਿਖਿਆ ਜੀ ਵੀ ਆਹ ਬਾਣੀ ਪੜ੍ਹੇਗਾ ਤਾਂ ਆਹ ਕੁਝ ਹੋਣਾ? ਕਿਤੇ ਨਹੀਂ ਲਿਖਿਆ।
ਸਿੱਧਾ ਸਾਨੂੰ ਇਹ ਗੱਲ ਕਹੀ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ। ਸਾਨੂੰ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਤੇ ਸਾਨੂੰ ਕਿਹੜੇ ਰਾਹੇ ਤੋਰ ਗਏ ਇਹ? ਤੇ ਮੈਨੂੰ ਫਿਰ ਇਹ ਲਿਖਣਾ ਪਿਆ ਕਿ ਬਾਬੇ ਦੀਪ ਸਿੰਘ ਜਿਹੇ ਯੋਧੇ ਜ਼ੁਲਮ ਦੀ ਜੜ ਨੂੰ ਪੱਟਦੇ ਦੇਖੇ, ਅੱਜ ਚੁਪਹਿਰੇ ਕਿਤੇ ਚਲੀਹੇ ਸਿੱਖ ਉਹਨਾਂ ਦੇ ਕੱਟਦੇ ਦੇਖੇ। ਭਰਮ ਫੈਲਾਉਣ ਸ਼ਹੀਦ ਦੇ ਨਾਂ ਤੇ ਅੱਜ ਕੱਲ੍ਹ ਮਾਲੀ ਸਿੱਖੀ ਦੇ, ਧਰਮ ਦੇ ਖੇਤ ਨੂੰ ਕੂੜ ਦੀ ਵਾੜੀ ਕਰਦੇ ਮਾਲੀ ਸਿੱਖੀ ਦੇ। ਅੱਜ ਆਪਣੇ ਆਪ ਨੂੰ ਸਿੱਖੀ ਦੇ ਮਾਲੀ ਕਹਿਣ ਵਾਲੇ ਸਾਡੇ ਧਰਮ ਨੂੰ ਕੂੜ ਦੀ ਵਾੜ ਕਰਦੇ ਪਏ ਨੇ, ਕੂੜ ਦੀ। ਗੁਰੂ ਗ੍ਰੰਥ ਸਾਹਿਬ ਦਾ ਨਾਮ ਲੈਣਾ ਤੇ ਭੁੱਲ ਹੀ ਗਏ ਸਿੱਖ। ਨਹੀਂ ਤੇ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਦਾ ਨਾਮ ਆਵੇ ਨਾ, ਗੁਰੂ ਗ੍ਰੰਥ ਸਾਹਿਬ ਪ੍ਰਤੀ ਪਿਆਰ ਤੇ ਸਤਿਕਾਰ ਵਧਣਾ ਚਾਹੀਦਾ ਸੀ। ਅਸੀਂ ਕਿੱਧਰ ਤੁਰ ਪਏ? ਸ਼ਹੀਦਾਂ ਦਾ ਸਤਿਕਾਰ ਕੀ ਹੈ? ਵੀ ਉਹਨਾਂ ਨੂੰ ਪੱਥਰਾਂ ਦੇ ਵਿੱਚ ਮੜ੍ਹ ਦਿਓ। ਇਹ ਕੰਮ ਤੇ ਨਵਾਬ ਵਜ਼ੀਰ ਖਾਨ ਨੇ ਵੀ ਕੀਤਾ। ਨਵਾਬ ਵਜ਼ੀਰ ਖਾਨ ਨੇ ਭਲਾ ਕੀ ਕੀਤਾ ਸੀ? ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਇੱਟਾਂ ਦੇ ਵਿੱਚ ਚਿਣ ਦਿੱਤਾ, ਪੱਥਰਾਂ ਵਿੱਚ ਚਿਣ ਦਿੱਤਾ। ਤੇ ਅੱਜ ਅਸੀਂ ਕੀ ਕਰ ਰਹੇ ਹਾਂ? ਮਿਸਤਰੀ ਬੁਲਾਇਆ, ਪੱਥਰ ਨੂੰ ਘੜਨ ਲਾ ਦਿੱਤਾ, ਪੱਥਰ ਦੇ ਵਿੱਚੋਂ ਸ਼ਹੀਦ ਬਣਾਉਣ ਲੱਗ ਪਏ। ਕਿ ਅਸੀਂ ਵੀ ਸ਼ਹੀਦਾਂ ਨੂੰ ਆਪਣੇ ਦਿਲ ਵਿੱਚ ਵਸਾਉਣ ਦੀ ਬਜਾਏ ਪੱਥਰਾਂ ਦੇ ਵਿੱਚ ਚਿਣਨ ਨਹੀਂ ਲੱਗ ਪਏ ਵੀ ਪੱਥਰਾਂ ਵਿੱਚ ਚਿਣ ਦਿਓ। ਸ਼ਹੀਦਾਂ ਦਾ ਸਤਿਕਾਰ ਇਹ ਨਹੀਂ ਵੀ ਅਸੀਂ ਦਸਵੀਂ ਆਵੇ ਤੇ ਉੱਥੇ ਜਾ ਕੇ ਪ੍ਰਸ਼ਾਦ ਚੜਾਈਏ, ਜੋਤ ਜਗਾਈਏ, ਬਸ ਸਾਡਾ ਕੰਮ ਬਣ ਗਿਆ। ਸ਼ਹੀਦਾਂ ਦਾ ਸਤਿਕਾਰ ਕੀ ਹੈ? ਜਦੋਂ ਰੋਜ਼ ਆਪਾਂ ਸਵੇਰੇ ਸ਼ਾਮ ਅਰਦਾਸ ਕਰਦੇ ਹਾਂ ਨਾ ਭਾਈ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੁਣ ਦੋ ਟਾਈਮ ਜਿਹੜਾ ਸਿੱਖ ਇਹ ਅਰਦਾਸ ਕਰਦਾ ਹੈ, ਕਿ ਉਹ ਸ਼ਹੀਦਾਂ ਦਾ ਸਤਿਕਾਰ ਨਹੀਂ ਕਰਦਾ?
ਕੀ ਉਹ ਸ਼ਹੀਦਾਂ ਦਾ ਧਿਆਨ ਨਹੀਂ ਧਰਦਾ? ਕੀ ਉਹ ਸ਼ਹੀਦਾਂ ਦੇ ਨਾਲ ਪਿਆਰ ਨਹੀਂ ਕਰਦਾ? ਕੀ ਮੂਰਤੀ ਪੂਜਾ ਕਰਕੇ ਜਾਂ ਚਿੱਟੇ ਪੱਥਰਾਂ ਦੇ ਅੱਗੇ ਜੋਤਾਂ ਜਗਾ ਕੇ ਮੱਥੇ ਟੇਕ ਕੇ ਫਿਰ ਸ਼ਹੀਦਾਂ ਦਾ ਸਤਿਕਾਰ ਹੁੰਦਾ ਹੈ? ਅਸੀਂ ਤੇ ਵਜ਼ੀਰ ਖਾਨ ਵਾਲਾ ਕੰਮ ਕਰਨ ਲੱਗ ਪਏ, ਮੂਰਤੀਆਂ ਲਿਆਂਦੀਆਂ, ਉੱਥੇ ਅਸੀਂ ਕਹਿੰਦੇ ਹਾਂ ਹਾਏ ਸਾਡੇ ਗੁਰੂ ਦੇ ਬੱਚੇ ਚਿਣ ਤੇ, ਤੇ ਇੱਥੇ ਅਸੀਂ ਆਪ ਕਹਿੰਦੇ ਹਾਂ ਵੀ ਹਾਂ ਮੂਰਤੀ ਬਣਾਓ ਬਈ ਪੂਜੀਏ ਆਪਾਂ। ਇੱਦਾਂ ਨਹੀਂ, ਸਾਡੇ ਕਿਰਦਾਰ ਤੋਂ ਵਿਚਾਰ ਤੋਂ ਪਤਾ ਲੱਗਣਾ ਹੈ ਵੀ ਅਸੀਂ ਕਿਹਦੇ ਪੁਜਾਰੀ ਹਾਂ। ਜੇ ਧੰਨ ਬਾਬਾ ਦੀਪ ਸਿੰਘ ਵਰਗੇ ਬਣਨਾ ਹੈ ਨਾ, ਫਿਰ ਚੇਤੇ ਰੱਖਿਓ ਉਹਨਾਂ ਦੀ ਕਰਨੀ ਨੂੰ ਪੜ੍ਹੋ। ਕਿੰਨਾ ਸਮਾਂ ਦਿੱਤਾ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ, ਕਿੰਨਾ ਸਮਾਂ। ਉਹ ਸਾਡੇ ਵਾਂਗ ਵਿਹਲੜ ਥੋੜ੍ਹੀ ਸੀਗੇ ਵੀ ਚਾਰ ਬਾਣੀਆਂ ਪੜ੍ਹੀਆਂ ਬਸ ਠੀਕ ਹੈ ਕੰਮ ਬਣ ਗਿਆ। ਕਿੰਨੇ ਸਾਲ ਉਹਨਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਗੋਦ ਵਿੱਚ ਸਮਾਧੀਆਂ ਲਾਈਆਂ, ਚਾਰ ਬੀੜਾਂ ਲਿਖੀਆਂ, ਚਾਰ ਬੀੜਾਂ ਲਿਖੀਆਂ। ਕਿੰਨਾ ਟਾਈਮ ਲੱਗਦਾ ਜੀ ਬਾਣੀ ਲਿਖਣ ਨੂੰ, ਤੁਸੀਂ ਕਦੇ ਲਿਖ ਕੇ ਵੇਖਿਓ। ਔਰ ਜਿੰਨੀ ਵਾਰੀ ਉਹਨਾਂ ਨੇ ਬੀੜ ਲਿਖੀ ਓਨੇ ਵਾਰੀ ਉਹਦਾ ਪਾਠ ਵੀ ਕੀਤਾ ਹੈ। ਕਿੰਨਾ ਸਮਾਂ ਗੁਰੂ ਗ੍ਰੰਥ ਸਾਹਿਬ ਨੂੰ ਦਿੱਤਾ। ਫਿਰ ਗੁਰੂ ਕਲਗੀਧਰ ਸਾਹਿਬ ਦੇ ਕੋਲੋਂ ਅੰਮ੍ਰਿਤ ਦੀ ਦਾਤ ਲੈ ਕੇ ਆਪਣੇ ਸਰੂਪ ਨੂੰ ਸੰਭਾਲਿਆ। ਤੇ ਇੱਥੇ ਸ਼ਰਾਬਾਂ ਵੀ ਪੀ ਜਾਂਦੇ ਨੇ, ਦਾੜ੍ਹੀਆਂ ਵੀ ਕਟਾਈ ਜਾਂਦੇ ਨੇ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਵੀ ਗਾਈ ਜਾਂਦੇ ਨੇ, ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਪਿਆਰ ਵੀ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਪਿਆਰ ਵੀ ਕੋਈ ਨਹੀਂ, ਸਿਰ ਝੁਕਿਆ। ਫਿਰ ਮੈਂ ਬੇਨਤੀ ਕਰਾਂ, ਅਖੀਰ ਤੇ ਵੇਖੋ ਧੰਨ ਬਾਬਾ ਦੀਪ ਸਿੰਘ ਸੀਸ ਵੱਢਿਆ ਗਿਆ, ਪਰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਸੀਸ ਭੇਟਾ ਹੋਇਆ। ਵੱਡਾ ਪ੍ਰਮਾਣ ਸੀ, ਸਿੱਖਾ ਮੈਂ ਤੈਨੂੰ ਆਹ ਸਿੱਖਿਆ ਦੇ ਕੇ ਚੱਲਿਆ, ਤੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਇੰਨਾ ਪਿਆਰ ਕਰ, ਤੂੰ ਗੁਰੂ ਗ੍ਰੰਥ ਸਾਹਿਬ ਦਾ ਇੰਨਾ ਸਤਿਕਾਰ ਕਰ, ਤੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਉੱਤਮ ਵਿਚਾਰ ਕਰ। ਜੇ ਝੁਕੇ ਸਿਰ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਝੁਕਣਾ ਚਾਹੀਦਾ, ਕਿਸੇ ਜਣੇ ਖਣੇ ਦੇ ਅੱਗੇ ਨਹੀਂ। ਆਹ ਵੱਡੀ ਵਿਚਾਰ ਮੇਰੇ ਗੁਰੂ ਨੇ ਦਿੱਤੀ। ਫਿਰ ਪਤਾ ਲੱਗੇਗਾ ਵੀ ਜੇ ਅਸੀਂ ਧੰਨ ਬਾਬਾ ਦੀਪ ਸਿੰਘ ਦਾ ਸਤਿਕਾਰ ਕਰਦੇ ਹਾਂ, ਫਿਰ ਸਾਡਾ ਕਿਰਦਾਰ, ਸਾਡਾ ਵਿਚਾਰ ਔਰ ਸਾਡਾ ਦੀਦਾਰ ਇਹ ਤਿੰਨ ਚੀਜ਼ਾਂ ਤੇ ਜ਼ਿੰਦਗੀ ਵਿੱਚ ਹੋਣੀਆਂ: ਦੀਦਾਰ ਧੰਨ ਬਾਬਾ ਦੀਪ ਸਿੰਘ ਵਰਗਾ ਸਾਬਤ ਸੂਰਤ ਅੰਮ੍ਰਿਤਧਾਰੀ, ਵਿਚਾਰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ, ਸਤਕਾਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ। ਸਿਰ ਝੁਕੇਗਾ ਗੁਰੂ ਗ੍ਰੰਥ ਸਾਹਿਬ ਜੀ ਤੇਰੇ ਚਰਨਾਂ ਵਿੱਚ ਝੁਕੇਗਾ, ਕਿਸੇ ਜਣੇ ਖਣੇ ਦੇ ਅੱਗੇ ਨਹੀਂ। ਪ੍ਰਭ ਤੇ ਜਨ ਜਾਨੀਜੈ, ਜਨ ਤੇ ਸੁਆਮੀ।